ਸਾਈਂ ਦਾਸ ਦਾ ਘਰ ਹੈ। ਕਈ ਕਈ ਮਹੀਨੇ ਪਾਤਸ਼ਾਹ ਨੇ ਡਰੋਲੀ ਭਾਈ ਰਹਿਣਾ, ਸਾਈਂ ਦਾਸ ਨੇ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਣਾ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਹੋਂ ਪਕੜ ਕੇ ਕਹਿਣਾ, ਸਾਈਂ ਦਾਸ ਤੁਸੀਂ ਮੱਥਾ ਨਾ ਟੇਕਿਆ ਕਰੋ, ਤੁਹਾਡਾ ਸਾਡਾ ਸਾਡੂ ਵਾਲਾ ਰਿਸ਼ਤਾ ਹੈ। ਸਾਈਂ ਦਾਸ ਤੁਸੀਂ ਮੇਰੇ ਸਾਂਢੂ ਲੱਗਦੇ ਹੋ, ਵੀ ਵੱਡੀ ਜਗ੍ਹਾ ਤੇ, ਕਿਉਂਕਿ ਸਾਈਂ ਦਾਸ ਜੀ ਵੀ ਡੱਲੇ ਵਿਆਹੇ ਹੋਏ ਨੇ, ਮਾਤਾ ਦਮੋਦਰੀ ਤੋਂ ਵੱਡੀ ਜਗ੍ਹਾ ਤੇ। ਕਹਿੰਦੇ ਤੁਸੀਂ ਨਾ ਮੱਥਾ ਟੇਕਿਆ ਕਰੋ, ਤੁਸੀਂ ਮੇਰੇ ਸਾਂਢੂ ਲੱਗਦੇ ਹੋ। ਤੇ ਬਾਬੇ ਸਾਈਂ ਦਾਸ ਨੇ ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਪਾਤਸ਼ਾਹ ਮੈਂ ਤੁਹਾਡੇ ਨਾਲ ਸਾਂਢੂ ਵਾਲਾ ਰਿਸ਼ਤਾ ਨਹੀਂ ਰੱਖਿਆ, ਪਾਤਸ਼ਾਹ ਮੇਰੇ ਨਾਲ ਸਾਂਢੂ ਵਾਲਾ ਰਿਸ਼ਤਾ ਤੁਸੀਂ ਵੀ ਨਾ ਰੱਖਿਓ, ਮੈਂ ਤੁਹਾਡੇ ਨਾਲ ਸਿੱਖ ਵਾਲਾ ਰਿਸ਼ਤਾ ਰੱਖਿਆ, ਮਹਾਰਾਜ ਤੁਸੀਂ ਮੇਰੇ ਨਾਲ ਗੁਰੂ ਵਾਲਾ ਰਿਸ਼ਤਾ ਰੱਖਿਓ। ਕਿਉਂਕਿ ਜਿਹੜੇ ਬਾਹਰੀ ਰਿਸ਼ਤੇ ਰੱਖ ਲੈਂਦੇ ਨੇ ਉਹ ਫੇਲ ਹੋ ਜਾਂਦੇ ਨੇ, ਦੁਨਿਆਵੀ ਰਿਸ਼ਤਿਆਂ 'ਚ ਨਹੀਂ ਤੁਸੀਂ ਸਿੱਖ ਸਕਦੇ। ਇਹ ਸਾਡਾ ਉਹ ਲੱਗਦਾ ਉਹ ਲੱਗਦਾ, ਸਿੱਖ ਹੀ ਨਹੀਂ ਸਕੋ। ਪਾਤਸ਼ਾਹ ਮੇਰੇ ਨਾਲ ਸਾਡੂ ਵਾਲਾ ਰਿਸ਼ਤਾ ਨਾ ਰੱਖੋ, ਮਹਾਰਾਜ ਮੈਂ ਤੁਹਾਡੇ ਨਾਲ ਸਿੱਖ ਵਾਲਾ ਰਿਸ਼ਤਾ ਰੱਖਿਆ, ਤੁਸੀਂ ਮੇਰੇ ਨਾਲ ਗੁਰੂ ਵਾਲਾ ਰਿਸ਼ਤਾ ਰੱਖਿਓ। ਹਰ ਵਕਤ ਮੱਥਾ ਟੇਕਣ। ਛੇਵੇਂ ਪਾਤਸ਼ਾਹ ਨੇ ਇੱਕ ਦਿਨ ਖੁਸ਼ ਹੋ ਕੇ ਕਿਹਾ, ਸਾਧ ਸਾਧ, ਸ਼ਾਬਾਸ਼ ਸ਼ਾਬਾਸ਼, ਸਾਈਂ ਦਾਸ ਤੂੰ ਜਨਮ ਜਿੱਤ ਗਿਆ, ਜਾ ਸਾਈਂ ਦਾਸ ਰਹਿੰਦੀ ਦੁਨੀਆ ਤੱਕ ਲੋਕ ਤੇਰੇ ਘਰ ਨੂੰ ਮੱਥਾ ਟੇਕਣਗੇ। ਅੱਜ ਡਰੋਲੀ ਭਾਈ ਜਾਇਓ, ਉਸੇ ਘਰ ਵਿੱਚ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਜਨਮ ਹੋਇਆ ਔਰ ਲੋਕੀ ਉਹਨਾਂ ਦੇ ਉਸੇ ਘਰ ਨੂੰ ਮੱਥਾ ਟੇਕਦੇ ਨੇ, ਸਿੱਖੀ ਕਰਕੇ, ਬਚਨ ਕਮਾਉਣ ਕਰਕੇ। ਆ ਇੱਥੇ ਜਗਰਾਉਂ ਦੇ ਨਾਲ ਪਿੰਡ ਹੈ ਮੱਲਾ, ਮੱਲੇ ਵਿੱਚ ਗਰੀਬ ਸਿੱਖ ਰਹਿੰਦਾ, ਇਹ ਡਰੋਲੀ ਭਾਈ ਜਾ ਕੇ ਸੰਗਤ ਕਰਦਾ ਹੈ। ਜਦੋਂ ਕਈ ਸਾਲ ਲੰਘ ਗਏ, ਇਹਨਾਂ ਦੇ ਬੱਚੇ ਜਵਾਨ ਹੋ ਗਏ, ਉਹਦਾ ਨਾਮ ਇਤਿਹਾਸ 'ਚ ਲਿਖਿਆ ਭਾਈ ਧਰਮਾ। ਭਾਈ ਧਰਮੇ ਦੇ ਬੱਚੇ ਜਵਾਨ ਹੋ ਗਏ ਤਾਂ ਮੱਲੇ ਪਿੰਡ ਬੈਠਿਆਂ ਉਹਦੇ ਮਨ 'ਚ ਖਿਆਲ ਆਇਆ, ਕੱਚੇ ਘਰ ਨੇ, ਕੱਚਾ ਵਿਹੜਾ ਹੈ, ਗਰੀਬੀ ਬਹੁਤ ਹੈ, ਬੱਚੇ ਬਰਾਬਰ ਦੇ ਹੋ ਗਏ, ਮੇਰੇ ਬੱਚਿਆਂ ਦਾ ਕੱਲ੍ਹ ਨੂੰ ਰਿਸ਼ਤਾ ਨਾਤਾ ਕਿੱਥੇ ਹੋਏਗਾ? ਘਰ 'ਚ ਬਰਕਤ ਨਹੀਂ ਹੈ, ਪੈਸਾ ਨਹੀਂ ਹੈ, ਮੇਰੇ ਨਾਲ ਰਿਸ਼ਤੇਦਾਰੀ ਕੌਣ ਰੱਖੇਗਾ? ਕਿਉਂਕਿ ਦੁਨਿਆਵੀ ਤੌਰ ਤੇ ਭਾਈ ਲੋਕ ਪੈਸੇ ਨੂੰ ਵਡਿਆਈ ਦਿੰਦੇ, ਨਿਰਧਨ ਆਦਰ ਕੋਈ ਨਾ ਦੇ। ਇਹ ਤੁਹਾਡਾ ਤਜਰਬਾ ਰਹਿਣਾ। ਅਮੀਰ ਬੰਦੇ ਦੇ ਬਿਮਾਰ ਤੇ ਮਾਫ ਕਰਿਓ, ਬਾਜੇ ਬੋਲੇ ਜੇ ਬੱਚੇ ਵੀ ਵਿਆਹ ਹੋ ਜਾਂਦੇ, ਗਰੀਬ ਦਾ ਸਿਆਣਾ ਬੱਚਾ ਵੀ ਵਿਆਹਣਾ ਔਖਾ ਹੋ ਜਾਂਦਾ, ਪੜ੍ਹਿਆ ਲਿਖਿਆ। ਜਦੋਂ ਭਾਈ ਧਰਮੇ ਦੇ ਮਨ ਚ ਆਇਆ, ਗਰੀਬ ਬੰਦਾ ਮੇਰੇ ਘਰ 'ਚ ਗਰੀਬੀ ਨਹੀਂ ਜਾਂਦੀ, ਗਰੀਬੀ ਦੂਰ ਨਹੀਂ ਹੋ ਰਹੀ, ਮੇਰੇ ਬੱਚਿਆਂ ਦਾ ਰਿਸ਼ਤਾ ਕੌਣ ਕਰੇਗਾ? ਮਨ ਪਰੇਸ਼ਾਨ ਰਹਿਣ ਲੱਗ ਪਿਆ। ਘਰ ਵਾਲੀ ਨੇ ਇੱਕ ਦਿਨ ਪੁੱਛਿਆ, ਜੀ ਤੁਸੀਂ ਉਦਾਸ ਕਿਉਂ ਰਹਿੰਦੇ ਹੋ, ਚਿੰਤਾ ਕਿਉਂ ਕਰਦੇ ਹੋ? ਉਹਨੇ ਦੱਸਿਆ ਨਹੀਂ, ਕਹਿੰਦਾ ਨਹੀਂ ਤੈਨੂੰ ਐਵੇਂ ਲੱਗਦਾ, ਪਰ ਪਰਿਵਾਰਾਂ 'ਚ ਪਤਾ ਲੱਗ ਜਾਂਦਾ ਇੱਕ ਦੂਜੇ ਨੂੰ। ਕਹਿੰਦੀ ਜੀ ਤੁਸੀਂ ਚਿੰਤਾ ਵਿੱਚ ਕਿਉਂ ਰਹਿੰਦੇ ਹੋ? ਕਹਿੰਦੇ ਨਹੀਂ ਤੈਨੂੰ ਐਵੇਂ ਲੱਗਦਾ। ਫਿਰ ਮਨ 'ਚ ਖਿਆਲ ਆਇਆ, ਉਹ ਮਨਾ ਜਿਹਦਾ ਗੁਰੂ ਪੂਰਾ ਹੋਵੇ ਉਹਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਚਿੰਤਾ ਤਾਕੀ ਕੀਜੀਐ ਜੋ ਅਨਹੋਣੀ ਹੋਏ, ਨਾਨਕ ਚਿੰਤਾ ਮਤ ਕਰੋ ਚਿੰਤਾ ਤੈਸੀ ਹੈ। ਕਿਉਂ ਚਿੰਤਾ ਕਰਾਂ ਜੇ ਗੁਰੂ ਪੂਰਾ ਹੈ?
ਮਨ ਚ ਆਇਆ ਮੈਂ ਗੁਰੂ ਕੋਲੋਂ ਮੰਗਾਂਗਾ। ਤੇ ਫਿਰ ਪਤਾ ਕੀ ਕੀਤਾ? ਇੱਕ ਦਿਨ ਘਰ ਵਾਲੀ ਨੂੰ ਕਹਿੰਦਾ ਮੈਂ ਗੁਰੂ ਕੋਲ ਸੇਵਾ ਕਰਨ ਜਾਣਾ ਹੈ। ਉਹਨੇ ਕਿਹਾ ਜੀ ਜ਼ਰੂਰ ਜਾ ਕੇ ਆਓ, ਅੱਗੇ ਕਿਹੜਾ ਤੁਹਾਨੂੰ ਕਦੇ ਰੋਕਿਆ। ਉਹਨੇ ਆਪਣੇ ਘਰ ਵਾਲੀ ਨੂੰ ਕਿਹਾ ਮੈਂ ਸੇਵਾ ਕਰਨ ਜਾਣਾ ਹੈ। ਕਹਿੰਦੇ ਨੇ ਭਾਈ ਧਰਮਾ ਛੇਵੇਂ ਪਾਤਸ਼ਾਹ ਕੋਲ ਸੇਵਾ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਤੁਰਨ ਲੱਗਾ। ਚੱਲਣ ਲੱਗਿਆ ਉਹਨੇ ਆਪਣੇ ਸੋਲਾਂ ਸਾਲ ਦੇ ਪੁੱਤਰ ਭਾਈ ਸਾਧੂ ਨੂੰ ਨਾਲ ਲੈ ਲਿਆ। ਦੋਵੇਂ ਪਿਓ ਪੁੱਤ ਸੇਵਾ ਕਰਨ ਚਲੇ ਗਏ। ਘਰ ਵਾਲੀ ਨੇ ਰੋਕਿਆ ਨਹੀਂ, ਕਿਉਂਕਿ ਭਗਤੀ ਦੇ ਰਸਤੇ ਘਰ ਵਾਲੀ ਜਿਹੜੀ ਹੈ ਨਾਲ ਗ੍ਰਸਤ ਵਿੱਚ ਚੰਗਾ ਹੋਣਾ ਚਾਹੀਦਾ ਸਾਥ। ਭਗਤਾਂ ਨੇ ਮੰਗੀ ਹੈ ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਪਤਾ ਕਿਉਂ? ਉਹ ਸੇਵਾ ਸਿਮਰਨ ਤੋਂ ਰੋਕੇ ਨਾ। ਤੇ ਜੇ ਕਲਯੁਗੀ ਹੋਵੇ, ਜਦੋਂ ਉਹ ਘਰ ਵਾਲੇ ਨੇ ਕਹਿਣਾ ਮੈਂ ਸੇਵਾ ਤੇ ਚੱਲਾਂ, ਉਹਨੇ ਕਹਿਣਾ ਗੁਰਦੁਆਰੇ ਚੜ੍ਹ ਜਾ, ਜਾ ਕੇ ਉੱਥੇ ਹੀ ਰਹਿ। ਭਾਈ ਰੋਕੇ ਨਾ, ਏਦਾਂ ਨਾ ਕਵੇ, ਸੇਵਾ ਸਿਮਰਨ ਵੱਲ ਤੋਰਨ ਵਾਲੀ ਹੋਵੇ। ਜਦੋਂ ਭਾਈ ਧਰਮਾ ਆਪਣੇ ਪੁੱਤਰ ਸਾਧੂ ਨੂੰ ਲੈ ਕੇ ਚਲੇ ਗਏ, ਜਾ ਕੇ ਸੇਵਾ ਕੀਤੀ, ਇੱਕ ਦਿਨ, ਦੋ ਦਿਨ, ਤਿੰਨ ਦਿਨ ਮਨ ਚ ਸੋਚਦਾ ਰਿਹਾ ਵਕਤ ਮਿਲੇ ਤੇ ਮੈਂ ਮੰਗਣਾ ਗੁਰੂ ਕੋਲੋਂ, ਮਹਾਰਾਜ ਗਰੀਬੀ ਦੂਰ ਕਰ ਦਿਓ, ਮਹਾਰਾਜ ਬੱਚੇ ਵਿਆਹੁਣ ਵਾਲੇ ਹੋ ਗਏ, ਕਿਰਪਾ ਕਰੋ ਮਹਾਰਾਜ, ਚਾਰ ਪੈਸੇ ਜੁੜ ਜਾਣ, ਗਰੀਬੀ ਦੂਰ ਕਰ ਦਿਓ। ਮੰਗਣ ਦੀ ਸੋਚਦਾ ਰਿਹਾ। ਅੱਜ ਲੰਘਿਆ, ਕੱਲ ਲੰਘਿਆ, ਤਿੰਨ ਦਿਨ ਲੰਘ ਗਏ, ਚੌਥੇ ਦਿਨ ਮਨ ਬਣਾ ਕੇ ਗਿਆ, ਕਹਿੰਦਾ ਅੱਜ ਤਾਂ ਮੰਗਣਾ ਹੀ ਮੰਗਣਾ। ਜਦੋਂ ਛੇਵੇਂ ਪਾਤਸ਼ਾਹ ਦੇ ਦਰਬਾਰ 'ਚ ਗਿਆ ਨਾ, ਮੱਥਾ ਟੇਕਿਆ, ਕੋਲ ਪੈਸਾ ਨਹੀਂ ਹੈ ਮੱਥਾ ਟੇਕਣ ਨੂੰ, ਖਾਲੀ ਹੱਥ ਮੱਥਾ ਟੇਕ ਕੇ ਬਹਿ ਗਿਆ। ਵੇਖਿਆ ਗੁਰੂ ਦੇ ਚਰਨਾਂ 'ਚ ਭੇਟਾਵਾਂ ਪਈਆਂ ਨੇ। ਮੇਵੜਾ ਸਿੱਖ ਅਰਦਾਸੀਆ ਉੱਠ ਕੇ ਖੜਾ ਹੋਇਆ। ਉਹਨੇ ਉੱਠ ਕੇ ਅਰਦਾਸ ਕੀਤੀ, ਮਹਾਰਾਜ ਫਲਾਨੇ ਪਿੰਡ ਦੀ ਸੰਗਤ ਵੱਲੋਂ ਦੁਸ਼ਾਲੇ ਭੇਂਟ ਹੋ ਰਹੇ ਨੇ, ਫਲਾਨੇ ਨਗਰ ਦੀ ਸੰਗਤ ਘੋੜਾ ਲੈ ਕੇ ਆਈ ਹੈ, ਫਲਾਨੇ ਸੰਗਤ ਦੀ ਨਗਰ ਅੱਜ ਸ਼ਸਤਰ ਭੇਂਟ ਕਰ ਰਹੇ ਨੇ, ਫਲਾਨੇ ਨਗਰ ਦੀ ਸੰਗਤ ਵੱਲੋਂ ਆਹ ਰਸਤਾਂ ਆਈਆਂ ਨੇ। ਜਦੋਂ ਸਾਰਿਆਂ ਦੀ ਅਰਦਾਸ ਹੋਈ, ਧਰਮੇ ਦੇ ਮਨ ਚ ਆਇਆ, ਉਹ ਮਨਾ ਖਾਲੀ ਹੱਥ ਮੱਥਾ ਟੇਕਣ ਵਾਲਿਆ, ਤੂੰ ਗੁਰੂ ਨੂੰ ਚੜਾਇਆ ਕੁਝ ਵੀ ਨਹੀਂ ਤੇ ਮੰਗਣ ਵਾਸਤੇ ਆ ਕੇ ਬਹਿ ਗਿਆ ਮੈਂ ਮੰਗਣਾ। ਆਪ ਖਾਲੀ ਹੱਥ ਮੱਥਾ ਟੇਕਿਆ, ਗੁਰੂ ਕੋਲੋਂ ਮੰਗਣ ਆ ਗਿਆ। ਮਨ ਚ ਲੱਜਾ ਆਈ, ਰੋਂਦੇ ਮਨ ਨੇ ਕਿਹਾ ਮੰਗਣਾ ਨਹੀਂ ਹੈ, ਸਾਰਿਆਂ ਵਿੱਚ ਮੰਗਾਂਗਾ ਸ਼ਰਮ ਆਏਗੀ। ਮਨ ਨੂੰ ਸ਼ਰਮ ਆ ਗਈ, ਮੰਗਿਆ ਨਾ ਭਾਈ ਧਰਮੇ ਨੇ। ਜਦੋਂ ਦੀਵਾਨ ਸਮਾਪਤ ਹੋ ਗਏ, ਛੇਵੇਂ ਪਾਤਸ਼ਾਹ ਤਖਤ ਸਿੰਘਾਸਣ ਤੋਂ ਉੱਠ ਕੇ ਤੁਰਨ ਲੱਗੇ। ਪਾਤਸ਼ਾਹ ਨੇ ਇੱਕ ਵਾਰ ਸਾਰੀ ਸੰਗਤ ਵੱਲ ਵੇਖਿਆ, ਦਰਸ਼ਨ ਦਿੱਤੇ। ਸੰਗਤ ਵਿੱਚ ਬੈਠਿਆ ਨਜ਼ਰ ਪਈ, ਪਿੱਛੇ ਬੈਠੇ ਭਾਈ ਧਰਮੇ ਵੱਲ ਵੇਖ ਕੇ ਮਹਾਰਾਜ ਬੋਲੇ, ਕਹਿੰਦੇ ਭਾਈ ਧਰਮਾ ਠੀਕ ਆ ਸਭ ਕੁਝ? ਬਸ ਫਿਰ ਅੱਖਾਂ ਚੋਂ ਪਈਆਂ, ਰੋ ਪਿਆ। ਉਹ ਮਨਾ ਤੂੰ ਚੀਜ਼ਾਂ ਮੰਗਣ ਆਇਆ ਸੀ, ਪੈਸੇ ਮੰਗਣ ਆਇਆ ਸੀ, ਦੇਖ ਤੈਨੂੰ ਗੁਰੂ ਨੇ ਸਾਰਿਆਂ ਵਿੱਚੋਂ ਹਾਲ ਚਾਲ ਪੁੱਛਿਆ।
ਤੈਨੂੰ ਗੁਰੂ ਇੰਨਾ ਪਿਆਰ ਕਰਦਾ, ਸਾਰਿਆਂ ਵਿੱਚੋਂ ਤੇਰਾ ਹਾਲ ਪੁੱਛਿਆ, ਉਹ ਤੂੰ ਪੈਸੇ ਮੰਗਣ ਆਇਆ ਸੀ ਗੁਰੂ ਕੋਲੋਂ। ਰੋ ਪਿਆ, ਕਹਿੰਦਾ ਮਹਾਰਾਜ ਸਭ ਕੁਝ ਠੀਕ ਹੈ। ਪਾਤਸ਼ਾਹ ਫਿਰ ਬੋਲੇ, ਕਹਿੰਦੇ ਭਾਈ ਧਰਮੇ ਘਰ ਪਰਿਵਾਰ ਠੀਕ ਹੈ? ਕਹਿੰਦੇ ਹਾਂ ਮਹਾਰਾਜ ਸਭ ਕੁਝ ਠੀਕ ਹੈ। ਰੋਂਦੇ ਹੋਏ ਭਾਈ ਧਰਮੇ ਨੂੰ ਛੇਵੇਂ ਪਾਤਸ਼ਾਹ ਬੋਲੇ, ਕਹਿੰਦੇ ਧਰਮਿਆ ਰੋ ਕਿਉਂ ਰਿਹਾ, ਕੁਝ ਚਾਹੀਦਾ? ਜੇ ਕੁਝ ਚਾਹੀਦਾ ਤਾਂ ਮੰਗ ਲੈ। ਕਹਿੰਦਾ ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ। ਕਹਿੰਦੇ ਭਾਈ ਧਰਮੇ ਸੋਚ ਲੈ, ਜੇ ਕੁਝ ਚਾਹੀਦਾ ਅੱਜ ਮੰਗ ਲੈ। ਕਹਿੰਦਾ ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ, ਜਿਹਨੂੰ ਤੁਸੀਂ ਇੰਨਾ ਪਿਆਰ ਕਰੋ ਉਹਨੂੰ ਹੋਰ ਕੀ ਚਾਹੀਦਾ। ਮਹਾਰਾਜ ਸਾਰਿਆਂ ਵਿੱਚੋਂ ਮੇਰਾ ਹਾਲ ਪੁੱਛਿਆ, ਮੇਰਾ ਨਾਮ ਤੁਹਾਨੂੰ ਚੇਤੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਾਤਸ਼ਾਹ ਮੈਨੂੰ ਕੁਝ ਨਹੀਂ ਚਾਹੀਦਾ। ਜਦੋਂ ਤਿੰਨ ਵਾਰ ਕਿਹਾ ਕੁਝ ਨਹੀਂ ਚਾਹੀਦਾ, ਛੇਵੇਂ ਪਾਤਸ਼ਾਹ ਫਿਰ ਕੋਲ ਹੋ ਕੇ ਬੋਲੇ, ਕਹਿੰਦੇ ਭਾਈ ਧਰਮਾ ਜੀ ਜੇ ਤੁਹਾਨੂੰ ਕੁਝ ਨਹੀਂ ਚਾਹੀਦਾ, ਜੇ ਤੁਸੀਂ ਕੁਝ ਨਹੀਂ ਮੰਗਣਾ, ਕਹਿੰਦੇ ਭਾਈ ਧਰਮੇ ਅਸੀਂ ਤੇਰੇ ਕੋਲੋਂ ਮੰਗ ਲਈਏ ਫਿਰ ਕੁਝ। ਭਾਈ ਧਰਮਾ ਤਾਂ ਫਿਰ ਅੰਦਰੋਂ ਦਿਲ ਫਿਸ ਗਿਆ, ਰੋ ਪਿਆ, ਮਹਾਰਾਜ ਮੈਂ ਕੀ ਦੇਣਾ, ਮੈਂ ਪਰਸੋਂ ਦਾ ਆਇਆ ਹੋਇਆ, ਤਿੰਨ ਦਿਨ ਹੋ ਗਏ ਖਾਲੀ ਹੱਥ ਮੱਥਾ ਟੇਕਿਆ, ਮੇਰੇ ਕੋਲ ਇੱਕ ਪੈਸਾ ਵੀ ਤੁਹਾਨੂੰ ਚੜਾਉਣ ਵਾਸਤੇ ਨਹੀਂ। ਮਹਾਰਾਜ ਮੈਂ ਕੀ ਦੇਣਾ, ਖਾਲੀ ਹੱਥ ਮੱਥਾ ਟੇਕਣ ਵਾਲੇ, ਮੇਰੇ ਘਰ ਵਿੱਚ ਗੋਡੇ ਗੋਡੇ ਗਰੀਬੀ ਹੈ, ਮੈਂ ਕੀ ਦੇਣਾ। ਛੇਵੇਂ ਪਾਤਸ਼ਾਹ ਕੋਲ ਹੋ ਕੇ ਬੋਲੇ, ਕਹਿੰਦੇ ਭਾਈ ਧਰਮੇ ਅੱਜ ਫਿਰ ਤੇਰੇ ਕੋਲੋਂ ਅਸੀਂ ਮੰਗਣਾ, ਇਨਕਾਰ ਨਾ ਕਰੀ, ਮੰਗ ਲਈਏ। ਰੋ ਰੋ ਕੇ ਉੱਚੀ ਕਹਿੰਦਾ ਮਹਾਰਾਜ ਮੈਂ ਕੀ ਦੇਣਾ, ਮੇਰੇ ਕੋਲ ਹੈ ਕੀ ਦੇਣ ਵਾਸਤੇ। ਛੇਵੇਂ ਪਾਤਸ਼ਾਹ ਪਿਆਰ ਨਾਲ ਕੋਲ ਹੋ ਕੇ ਮੋਢਾ ਪਕੜ ਕੇ ਕਹਿੰਦੇ ਭਾਈ ਧਰਮੇ ਇਨਕਾਰ ਨਾ ਕਰੀ, ਹੁਣ ਅਸੀਂ ਤੇਰੇ ਕੋਲੋਂ ਮੰਗਣ ਲੱਗੇ ਆ। ਭਾਈ ਧਰਮਿਆ ਇਨਕਾਰ ਨਾ ਕਰੀ, ਅਸੀਂ ਆਪਣੀ ਇਕਲੌਤੀ ਧੀ ਬੀਬੀ ਵੀਰੋ ਲਈ ਤੇਰੇ ਪੁੱਤਰ ਦਾ ਰਿਸ਼ਤਾ ਮੰਗਣਾ ਹੈ। ਦਸ ਮਨਜ਼ੂਰ ਹੈ? ਚਰਨੀ ਢਹਿ ਪਿਆ, ਮਹਾਰਾਜ ਮੈਂ ਤੇ ਘਰੋਂ ਸੋਚ ਕੇ ਆਇਆ ਸੀ ਘਰ 'ਚ ਗਰੀਬੀ, ਮੇਰੇ ਨਾਲ ਰਿਸ਼ਤੇਦਾਰੀ ਕਿਹਨੇ ਬਣਾਉਣੀ, ਮੇਰੇ ਬੱਚੇ ਕਿੱਥੇ ਵਿਆਹੇ ਮੰਗੇ ਜਾਣਗੇ। ਛੇਵੇਂ ਪਾਤਸ਼ਾਹ ਨੇ ਕਿਹਾ ਸੀ ਆਪਣੀ ਇਕਲੌਤੀ ਧੀ ਬੀਬੀ ਵੀਰੋ ਲਈ ਤੇਰੇ ਪੁੱਤਰ ਦਾ ਰਿਸ਼ਤਾ ਲੈਣਾ, ਦੱਸ ਲਏਗਾ? ਉਹਨਾਂ ਕਿਹਾ ਮਹਾਰਾਜ ਸਭ ਕੁਝ ਤੁਹਾਡਾ। ਉਸੇ ਵਕਤ ਛੇਵੇਂ ਪਾਤਸ਼ਾਹ ਨੇ ਆਵਾਜ਼ ਦਿੱਤੀ, ਬਾਬਾ ਬੁੱਢਾ ਸਾਹਿਬ ਜੀ, ਕਹਿੰਦੇ ਸਗਨ ਦਾ ਸਮਾਨ ਮੰਗਾਓ। ਉਸੇ ਵਕਤ ਗਿਰੀ ਛੁਆਰੇ ਮਿੱਠਾ ਮੰਗਾਇਆ। ਸੰਗਤ ਵਿੱਚ ਪਾਤਸ਼ਾਹ ਆ ਕੇ ਤਖਤ ਤੇ ਬਹਿ ਗਏ। ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਨੂੰ ਚਰਨਾਂ ਵਿੱਚ ਬਿਠਾਇਆ। ਹਜ਼ੂਰ ਸੱਚੇ ਪਾਤਸ਼ਾਹ ਨੇ ਬੁੱਕਾਂ ਭਰ ਕੇ ਸਗਨ ਦੇ ਜਦੋਂ ਗਿਰੀ ਛੁਆਰੇ ਝੋਲੀ ਪਾਏ, ਕੋਲ ਬੈਠਾ ਗਰੀਬ ਪਿਓ ਮੱਲੇ ਪਿੰਡ ਤੋਂ ਗਿਆ ਭਾਈ ਧਰਮਾ ਉੱਚੀ ਉੱਚੀ ਰੋਂਦਾ, ਮਹਾਰਾਜ ਸੁਣਿਆ ਸੀ ਗੁਰੂ ਗਰੀਬ ਨਵਾਜ ਹੈ, ਅੱਜ ਅੱਖਾਂ ਨਾਲ ਵੇਖ ਲਿਆ, ਇਹਨੂੰ ਕਹਿੰਦੇ ਨੇ ਗਰੀਬ।
ਰੋ ਕੇ ਕਹਿੰਦਾ, ਮਹਾਰਾਜ ਤੁਹਾਤੋਂ ਵੱਧ ਪਿਆਰ ਦੁਨੀਆ 'ਚ ਕੋਈ ਨਹੀਂ ਕਰ ਸਕਦਾ, ਐਸਾ ਪਿਆਰ ਸਿਰਫ ਤੁਸੀਂ ਕਰ ਸਕਦੇ ਹੋ, ਹੋਰ ਕੋਈ ਸਿੱਖ ਨੂੰ ਪਿਆਰ ਨਹੀਂ ਕਰ ਸਕਦਾ। ਨਾ ਤੂੰ ਗਰੀਬੀ ਵੇਖੀ, ਨਾ ਤੂੰ ਘਰ ਦੀ ਤੰਗੀ ਵੇਖੀ, ਨਾ ਤੂੰ ਜਾਤ ਵੇਖੀ, ਨਾ ਪਾਤ ਵੇਖੀ। ਪਾਤਸ਼ਾਹ ਇੰਨਾ ਮਾਣ ਦਿੱਤਾ। ਛੇਵੇਂ ਪਾਤਸ਼ਾਹ ਨੂੰ ਹੱਥ ਜੋੜ ਕੇ ਕਹਿੰਦਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੋਸਈਆਂ ਮੇਰਾ, ਮਾਥੇ ਛਤਰ ਧਰੇ। ਪੜੋ, ਜਾ ਕੀ ਛੋਤ ਜਗਤ ਕਉ ਲਾਗੇ, ਤਾਂ ਪਰ ਤੂੰ ਹੀ ਧਰੈ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਮਹਾਰਾਜ, ਸਿਰਫ ਤੁਸੀਂ ਇੰਨੀ ਵਡਿਆਈ ਦੇ ਸਕਦੇ ਹੋ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ।